ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟਾਈਮ ਆਪਾਂ ਖਨੌਰੀ ਬਾਰਡਰ ਤੇ ਬੈਠੇ ਹਾਂ ਜੀ। ਅੱਜ ਤੁਹਾਨੂੰ ਪਤਾ ਛੱਬੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹੋਏ, ਤੇ ਅੱਜ ਆਪਣੇ ਨਾਲ ਗੁਰਪਿੰਦਰ ਭਰਾ, ਆਪਣੇ ਲੀਡਰ ਸਾਹਿਬ ਦਾ ਲੜਕਾ ਹੈਗਾ, ਠੀਕ ਆ, ਤੇ ਬਾਈ ਨਾਲ ਗੱਲਾਂ ਕਰਦੇ ਆ ਤੇ ਬਾਈ ਤੋਂ ਪੁੱਛਦੇ ਆ ਵੀ ਬਾਈ ਤੁਹਾਡੇ ਸਾਹਮਣੇ ਵੀਰ ਮੇਰੇ, ਮੈਂ ਦੇਖਾ ਆਪਾਂ ਪੱਤਰਕਾਰਾਂ ਦਾ ਤਾਂ ਆਪਣਾ ਕੰਮ ਹੈ ਨਹੀਂ, ਆਪਾਂ ਸਿੱਧੀ ਸਪਸ਼ਟ ਜੀ ਗੱਲ ਕਰਾਂਗੇ।
ਜੀ ਜੀ ਜੀ। ਹਾਂ ਹਾਂ,
ਵੀਰ ਮੇਰਾ, ਤੁਸੀਂ ਦੇਖੋ ਆਪਣੇ ਘਰ ਦੇ ਵਿੱਚ ਕਦੇ ਵੀ ਕੋਈ ਬਿਮਾਰੀ ਹੁੰਦੀ ਆ, ਆਪਾਂ ਭੱਜ ਕੇ ਬੰਦੇ ਨੂੰ ਟੀਕਾ ਲੈਣ ਲੈ ਲੈ ਕੇ ਜਾਂਦੇ ਆ ਵੀ ਆਪਾਂ ਟੀਕਾ ਲਵਾ ਕੇ ਲਿਆ ਯਾਰ।
ਲਾਉਣ ਲੱਗ। ਹੂੰ ਹੂੰ, ਸਹੀ ਗੱਲ ਆ ਬਈ।
ਹੁਣ ਦੇਖੋ ਪਹਿਲਾਂ ਆਪਣੇ ਲੀਡਰ ਸਾਹਿਬ ਨੂੰ ਕੈਂਸਰ ਦੀ ਬਿਮਾਰੀ ਹੈ ਨਾ,
ਨਹੀਂ, ਪ੍ਰੋਸਟੇਟ ਚ, ਗਦੂਦਾਂ ਚ ਕੈਂਸਰ ਹੈ ਵੀਰੇ।
ਗਦੂਦਾਂ 'ਚ ਕੈਂਸਰ ਆ, ਠੀਕ ਆ, ਤੇ ਇੱਕ ਉਹ ਬਿਮਾਰੀ ਹੋ ਗਈ ਤੇ ਦੂਜਾ ਮਰਨ ਵਰਤ ਤੇ ਹੋ ਗਏ।
ਹਾਂਜੀ ਹਾਂਜੀ।
ਬਾਈ ਕੀ ਦੇਖਦੇ ਹੋ ਯਾਰ? ਇਹ ਸੱਚੀ ਸੱਚੀ ਗੱਲ ਦੇਖ ਮੇਰਾ ਭਰਾ, ਦਿਲ ਤੋਂ ਗੱਲ ਦੱਸੀ, ਮੈਨੂੰ ਹੀ ਪਤਾ ਵੀ ਜਦੋਂ ਆਪਾਂ ਹੌਲੀ ਹੌਲੀ ਦੇਖਦੇ ਆ ਨਾ, ਇੱਕ ਇੱਕ ਦਿਨ ਬੰਦੇ ਨੂੰ ਦੇਖਦੇ ਆ ਆਪਾਂ।
ਹੂੰ। ਬਿੱਲੇ ਵੀਰ, ਇਕੱਲਾ ਕੈਂਸਰ ਨਹੀਂ ਹੈਗਾ, ਪ੍ਰਧਾਨ ਜੀ ਦੀਆਂ ਕਿਡਨੀਆਂ 'ਚ ਵੀ ਫ- ਮਤਲਬ ਕਿ ਡਿਫੈਕਟ ਹੈਗੇ ਆ, ਕਿਡਨੀਆਂ 'ਚ ਸਟੋਨ ਵੀ ਹੈਗੇ ਆ, ਲੀਵਰ 'ਚ ਵੀ ਫਾਲਟ ਹੈ।
ਹਾਂਜੀ, ਡਿਫੈਕਟ ਹੈਗੇ ਆ, ਸਟੋਨ ਵੀ ਹੈਗੇ, ਲੀਵਰ 'ਚ ਹੀ ਫਾਲਟ ਹੈ।
ਤੇ ਜਿਹੜਾ ਇਹ ਚੀਜ਼ ਹੈ ਜਿਹੜੀ ਹਨਾ, ਇਹ ਤਾਂ ਚਲੋ ਆਪਾਂ ਨੂੰ ਸਾਹਮਣੇ ਹੀ ਹੈ ਸਾਰਿਆਂ ਦੇ ਹਨਾ।
ਹਾਂ,
ਅਹ ਦੇਖੀਏ ਤਾਂ ਪੰਦਰਾਂ ਕਿਲੋ ਦੇ ਕਰੀਬ weight ਉੱਡ ਗਿਆ ਵੀਰੇ, ਪੰਦਰਾਂ ਕਿਲੋ ਲਗਭਗ ਵੀਰੇ ਬਿੱਲੇ weight ਜਿਹੜਾ ਮਤਲਬ ਕਿ ਘਟ ਗਿਆ ਪ੍ਰਧਾਨ ਜੀ ਦਾ। ਤੇ ਹੁਣ ਆਪਾਂ ਨੂੰ ਦਿਖ ਰਿਹਾ ਹਨਾ ਵੀ ਤਿਲ ਤਿਲ ਕਰਕੇ ਸਰੀਰ ਘਟ ਰਿਹਾ ਹਨਾ, ਸਰੀਰ ਘਟ ਰਿਹਾ, ਪਰ ਜਿਹੜੀ ਮਤਲਬ ਕਿ ਜ਼ਿਆਦਾ ਇੰਪੋਰਟੈਂਟ ਚੀਜ਼ ਆ ਹਨਾ, ਉਹ ਆ ਕਿ ਜਿਹੜਾ ਮਤਲਬ ਕਿ ਉਹਨਾਂ ਦਾ ਇੱਕ ਜਜ਼ਬਾ ਜਿਹੜਾ ਪਹਿਲੇ ਦਿਨ ਤੋਂ ਇੱਕ ਉਹਨਾਂ ਨੇ ਮੰਨ ਲਓ ਬਾਰ ਸੈੱਟ ਕਰਤਾ ਹਨਾ ਵੀ ਮੇਰਾ ਮਤਲਬ ਕਿ ਇੱਥੇ, ਤੇ ਉਹ ਜਜ਼ਬਾ ਜਿਹੜਾ ਉਹ ਅੱਜ ਵੀ ਉੱਥੇ ਹੀ ਹੈ।
ਸਰੀਰ ਘਟ ਰਿਹਾ ਵੀਰ,
ਆ ਮੈਂ ਹੁਣੇ ਮਿਲ ਕੇ ਆਇਆ ਤੇ ਉਹ ਦੇਖ ਕੇ ਥੋੜ੍ਹਾ ਜਿਹਾ ਤਾਂ ਉਛਾਲਾ ਵੱਜਦਾ ਹਨਾ ਵੀ।
ਭਾਵੁਕ ਹੁੰਦੇ ਆ। ਅੱਛਾ ਭਾਵੁਕ ਨਹੀਂ, ਤੁਹਾਡੀ ਪਹਿਲੇ ਦਿਨ ਵੀਡੀਓ ਦੇਖੀ, ਤੁਸੀਂ ਵੀ ਰੋ ਕੇ ਜੱਫੀ ਪਾਈ ਆ ਕਿ ਭਾਵੁਕ ਤਾਂ ਮਨ ਹੁੰਦੀ ਆ ਨਾ,
ਹਾਂ, ਉਹ ਦੇਖੋ ਵੀਰੇ ਹਨਾ, ਚਲੋ ਜਥੇਬੰਦੀ ਲਾ ਲਓ ਚਾਹੇ ਕੁਛ ਵੀ ਲਾ ਲਓ, ਪਰ ਇੱਕ ਪਿਓ ਤੇ ਪੁੱਤ ਤਾਂ ਹੈਗੇ ਹੀ ਆ ਨਾ।
ਪਿਓ ਪੁੱਤ ਰਿਸ਼ਤਾ ਬਹੁਤ ਵੱਡਾ ਹੁੰਦਾ।
ਹਾਂ, ਤੇ ਉਹ ਚੀਜ਼ ਤਾਂ ਕਿਤੇ ਨਾ ਕਿਤੇ ਹਨਾ, ਜਦੋਂ ਮੈਂ ਮੈਂ ਬਾਈ ਗਿਆ ਸੀ ਨਾ ਜਿੱਦਾਂ ਬਿੱਲੇ, ਉਦੋਂ ਇਸ ਹਾਲਾਤ 'ਚ ਸੀਗੇ ਪ੍ਰਧਾਨ ਜੀ ਕੇ ਚਲੋ ਆਪਣੇ ਮੰਜੇ ਤੋਂ ਉੱਠ ਕੇ ਜਾਂ ਮੰਨ ਲਓ ਗੱਦੇ ਤੋਂ ਉੱਠ ਕੇ ਜਾ ਸਕਦੇ ਸੀ ਜਾਂ ਆਪ ਤੁਰ ਫਿਰ ਸਕਦੇ ਸੀ, ਉੱਠ ਬੈਠ ਸਕਦੇ ਸੀ, ਗੱਲਬਾਤ ਕਰ ਰਹੇ ਸੀ ਹਨਾ।
ਜਦੋਂ ਤੁਸੀਂ ਆਏ ਸੀ
ਜਿਸ ਦਿਨ ਮੈਂ ਗਿਆ ਸੀ ਇੱਥੋਂ ਪਿੰਡ ਪਿੰਡ ਨੂੰ, ਹਾਂ, ਤੇ ਜਦੋਂ ਮੈਂ ਜਿੱਦੇ ਵਾਪਸ ਆਇਆ, ਜਿਸ ਦਿਨ ਦੀ ਉਹ ਵੀਡੀਓ ਆ, ਉਸ ਦਿਨ ਹਾਲਾਤ ਵੀਰੇ ਇਹ ਹੋ ਗਏ ਕਿ ਬੀ ਪੀ ਵੀ ਡਾਊਨ ਸੀ ਉਹਦੇ ਤਾਂ ਕਾਫੀ ਡਾਊਨ ਸੀ, ਤੇ ਫਿਰ ਨਾ ਬੋਲ ਰਹੇ ਸੀ ਨਾ ਮਤਲਬ ਕਿ ਉੱਠ ਬੈਠ ਰਹੇ ਸੀਗੇ ਹਨਾ, ਉਹ ਫੜ ਕੇ ਉਠਾਉਣਾ ਬਿਠਾਉਣਾ।
ਪਿੰਡ ਗਿਆ ਸੀ, ਪਿੰਡੋਂ ਗਿਆ ਸੀ।
ਤੇ ਇੱਕ ਮੰਨ ਲਓ ਜਦੋਂ ਪਹਿਲਾਂ ਮੰਨ ਲਾ ਨਿਗਾਹ ਲੱਗਦੀ ਆ ਹਨਾ ਬੰਦੇ ਦੀ, ਤੇ ਉਹ ਮੂੰਹ ਜਮਾਂ ਨਿੱਕਾ ਜਿਹਾ ਰਹਿ ਜਾਣਾ, ਉਦੋਂ ਫਿਰ ਅੰਦਰੋਂ ਦਾ ਰੁੱਗ ਭਰਿਆ ਜਾਂਦਾ ਹਨਾ।
ਨਹੀਂ ਵੀਰ ਮੇਰਾ ਦੇਖ, ਮੈਂ ਮੈਂ ਇਹੀ ਗੱਲ ਕਹਿਣਾ ਭਰਾ ਮੇਰਿਆ, ਦੇਖੋ ਤੁਸੀਂ ਹੋ ਗਏ ਬੱਚੇ ਹੋ ਗਏ, ਤੁਹਾਡੇ ਘਰੋਂ ਹੋ ਗਏ, ਤੁਹਾਡੀਆਂ ਭੂਆਂ ਹੋ ਗਈਆਂ, ਤੁਸੀਂ ਇੱਕ ਇੱਕ ਦਿਨ ਘਟਦਾ ਦੇਖ ਰਹੇ ਹੋ।
ਤੇ
ਸੱਚ ਦੇਖ ਵੀਰ ਮੇਰੇ, ਪਤਾ ਹੁੰਦਾ ਮੇਰੇ ਮਨ ਦੇ ਵਿੱਚ ਵੀ ਇਮੋਸ਼ਨਲ ਆ, ਤੇਰਾ ਮਨ ਤਾਂ ਮੇਰੇ ਨਾਲੋਂ ਵੱਧ ਭਰਿਆ ਹੋਣਾ ਵੀਰ ਮੇਰੇ, ਵੀ ਯਾਰ ਆਪਾਂ ਦੇਖਦੇ ਵੀ ਆਪਣਾ ਬੰਦਾ ਇੱਕ ਇੱਕ ਦਿਨ ਕਰਕੇ ਦੂਰ ਹੋ ਰਿਹਾ, ਬਹੁਤ ਔਖਾ ਵੀਰ ਮੇਰੇ। ਇਹ ਬੰਦੇ ਨੇ ਇੱਕਦਮ ਚਲਿਆ ਜਾਣਾ, ਉਹ ਆਪਾਂ ਨੂੰ ਸ਼ੌਕ ਲੱਗਦਾ ਗਾ, ਪਰ ਆਪਾਂ ਰੋਜ਼ ਹੀ ਇੱਕ ਚੀਜ਼ ਸੋਚ ਰਹੇ ਹਾਂ ਯਾਰ ਵੀ ਆਪਾਂ ਤੋਂ ਦੂਰ ਜਾ ਰਹੇ ਆ ਬਾਈ, ਬਹੁਤ ਔਖਾ ਲੱਗਦਾ ਵਾ ਯਾਰ।
ਹੂੰ ਇਹ ਚੀਜ਼ ਤਾਂ ਬਾਈ ਦੇਖੋ ਦੱਸਣੀ ਮੰਨ ਲਓ ਇੱਕ ਗੱਲ ਹੋ ਜਾਂਦੀ ਨਾ ਵੀ ਆਪਾਂ ਕਹਿ ਸਕਦੇ ਹਾਂ ਨਾ ਗੱਲਾਂ ਦੇ ਵਿੱਚ ਦੀ, ਇਹ ਚੀਜ਼ ਦੱਸਣ ਤੋਂ ਮੰਨ ਕੇ ਮੇਰੇ ਵਾਸਤੇ ਤਾਂ ਇਹ ਦੱਸਣ ਤੋਂ ਪਰੇ, ਹਾਂ ਕਿ ਮੈਂ ਕੀ ਕਵਾਂ ਇਹਦੇ ਤੇ ਵੀ ਨਾ ਤਾਂ ਦੇਖੋ ਜਿਹੜੀ ਇਹ ਇਸ ਟਾਈਮ ਤੇ ਜਿਹੜੀ ਸਿਚੁਏਸ਼ਨ ਆਪਣੇ ਕਿਸਾਨ ਦੀ ਬਣ ਗਈ।
ਪਰ ਇਹ ਹੈ,
ਹੁਣ ਤੂੰ ਵੀ ਵੀਰੇ ਕਿਸਾਨ ਆ ਹਨਾ, ਤੈਨੂੰ ਵੀ ਇਸ ਗੱਲ ਦਾ ਪਤਾ ਕਿ ਯਾਰ ਆਪਾਂ ਨੂੰ ਬਚਦਾ ਬੁਚਦਾ ਕੀ ਆ ਹਨਾ।
ਮੈਂ ਵੀ ਕਿਸਾਨ ਆ ਵੀਰ, ਪਤਾ ਵੀਰ ਮੇਰੇ, ਅੱਜ ਉਹੀ ਗੱਲ ਢਾਈ ਸੌ ਤਿੰਨ ਸੌ ਬੋਰੀ ਵੱਧ ਗਈ ਅੱਜ।
ਤੇ ਹਾਂ, ਤੇ ਉਹ ਚੀਜ਼ ਦਾ ਮੰਨ ਲਓ ਵੀ ਜੇ ਆਪਾਂ ਇੱਕ ਤਸਵੀਰ ਬੰਦੇ ਦੇ ਜਿਹੜੇ ਦੇ ਮਨ 'ਚ ਇੱਕ ਬਣ ਗਈ ਆ ਤਸਵੀਰ ਵੀ ਯਾਰ ਮੈਂ ਆਪਣੀ ਕਿਸਾਨੀ ਆ ਜਿਹੜੀ ਆਉਣ ਵਾਲੀ, ਖਾਸ ਕਰਕੇ ਮੰਨ ਲਓ ਜਿਹੜਾ ਦਰਮਿਆਨੇ ਵਰਗ ਦਾ ਕਿਸਾਨ ਆ ਹਨਾ, ਵੀ ਉਹ ਆਉਣ ਵਾਲੇ ਦੋਹਾਂ ਚਾਰਾਂ ਸਾਲਾਂ 'ਚ ਖਤਮ ਕਰ ਦੇਣਗੇ ਇਹ ਹਨਾ। ਯਾਰ ਉਹ ਜਿਹੜੀ ਚੀਜ਼ ਆ ਨਾ ਉਹ ਦਿਮਾਗ 'ਚੋਂ ਇੱਕ ਫਿਰ ਉਹ ਲੈ ਅੰਦਰੋਂ ਉੱਠਦੀ ਆ ਹਨਾ। ਤੇ ਉਹ ਚੀਜ਼ ਯਾਰ ਮੈਂ ਪ੍ਰਧਾਨ ਜੀ ਦੀ ਆਪਦੀਆਂ ਅੱਖਾਂ ਨਾਲ ਦੇਖੀ ਹੋਈ ਆ ਕਿ ਅੱਠ ਅੱਠ ਨੌ ਨੌ ਦਿਨ ਨੀਂਦ ਨਾ ਆਉਣੀ, ਉਹ ਜਦੋਂ ਉਹ ਚੀਜ਼ਾਂ ਸਾਰਾ ਸਾਰਾ ਦਿਨ ਯਾਰ ਉਹ ਚੀਜ਼ਾਂ ਨੂੰ ਪੜ੍ਹੀ ਜਾਣਾ। ਤੇ ਮੈਂ ਉਹ ਚੀਜ਼ ਦੇ ਵਿੱਚ ਚਲੋ ਮੈਨੂੰ ਇਸ ਗੱਲ ਦਾ ਪਤਾ ਵੀ ਆ ਵੀ ਯਾਰ ਹਾਂ ਮੇਰੇ ਤੋਂ ਦੂਰ ਆ, ਹੁਣ ਹੋ ਰਹੇ ਆ ਦੂਰ ਹਨਾ, ਦਿਨ ਬ ਦਿਨ ਸਕਿੰਟ ਬਾਏ ਸਕਿੰਟ ਹਨਾ।
ਹਾਂ, ਦੂਰ ਹੋ ਰਿਹਾ ਹੋ ਰਿਹਾ,
ਪਰ ਮੈਂ ਉਹਦੇ ਵਿੱਚ ਰੋੜਾ ਯਾਰ ਕਿਵੇਂ ਬਣਾ ਵੀ ਜਦ ਜਿਹੜਾ ਮੰਨ ਲਓ ਹੁਣ ਮੇਰਾ ਤਾਂ ਪਿਓ ਹੈ ਹਨਾ, ਇਹ ਦੇਖੀਏ ਤਾਂ ਵੀ ਕਿਸੇ ਘਰ ਦਾ ਕੀ ਪਤਾ ਉਹ ਕਿੰਨਾ ਜ਼ਿਆਦਾ ਉਹਦੇ ਤੇ ਨਿਗਾਹ ਲੱਗੀ ਹੋਣੀ ਆ ਹਨਾ, ਵੀ ਯਾਰ ਖਬਰਾਂ ਮੈਨੂੰ ਜਗਜੀਤ ਸਿੰਘ ਡੱਲੇਵਾਲ ਕੁਛ ਨਾ ਕੁਛ ਲੈ ਕੇ ਦੇ ਦੇ, ਖਬਰਾਂ ਮੇਰਾ ਆਉਣ ਵਾਲੇ ਕੀ ਪਤਾ ਆਪਾਂ ਕਿੰਨੇ ਸੁਸਾਈਡ ਆ ਜਿਹੜੇ ਹਨਾ, ਕਿੰਨੇ ਗਲਾਂ 'ਚ ਰੱਸੇ ਪੈਣ ਵਾਲੇ ਆ ਜਿਹੜੇ ਉਹ ਆਪਾਂ ਰੋਕ ਸਕਦੇ ਆ ਹਨਾ। ਤੇ ਮੈਂ ਉਹਦੇ 'ਚ ਯਾਰ ਰੋੜਾ ਕਿਵੇਂ ਬਣਾ ਹਨਾ। ਬੜਾ ਮੈਨੂੰ ਮਤਲਬ ਕਿ ਐਂ ਜੇ ਦੁਵਿਧਾ ਬੜੀ ਬਣ ਜਾਂਦੀ ਆ ਕਿਤੇ ਕਿਤੇ ਤੇ, ਪਰ ਉਹ ਜਦੋਂ ਸਾਹਮਣੇ ਆ ਜਾਂਦਾ ਨਾ ਵੀ ਯਾਰ ਉਹ ਚੁੱਲ੍ਹਾ ਬਲਦਾ ਰੱਖਣਾ ਹਨਾ ਜਿਹੜੇ ਕਿਸਾਨੀ ਦਾ, ਤੇ ਉਹ ਚੀਜ਼।
ਫਿਰ ਉਦੋਂ ਹੌਸਲਾ ਮਿਲ ਜਾਂਦਾ।
ਹਾਂ
ਦੇਖੋ ਸਭ ਤੋਂ ਵੱਡੀ ਗੱਲ ਹੈ, ਬਾਈ ਨੇ ਗੱਲ ਕਹੀ ਵੀ ਮੈਂ ਆਪਣੇ ਚੁੱਲ੍ਹੇ ਕੰਨੀ ਨਹੀਂ ਝਾਕ ਰਿਹਾ, ਮੈਂ ਲੋਕਾਂ ਦੇ ਚੁੱਲ੍ਹੇ ਕੰਨੀ ਝਾਕ ਰਿਹਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉਹ ਚੱਲਦੇ ਰੱਖਣੇ ਆ। ਇਹ ਇੱਕ ਇਨਸਾਨੀਅਤ ਆ, ਇਹ ਇੱਕ ਸੱਚੇ ਲੀਡਰ ਦੀਆਂ ਨਿਸ਼ਾਨੀਆਂ, ਇਹ ਇੱਕ ਸੱਚੇ ਖੂਨ ਦੀਆਂ ਨਿਸ਼ਾਨੀਆਂ ਹੈਗੀਆਂ। ਡੱਲੇਵਾਲ ਸਾਹਿਬ ਦਾ ਨਾਮ ਲੈਣ ਤੇ ਅੱਜ ਡੱਲੇਵਾਲ ਸਾਹਿਬ ਕਹਿਣੀ ਬਹੁਤ ਆ, ਤੇ ਹਰ ਇੱਕ ਬੰਦਾ ਧੁਰੀ ਜੀਵਨੀ ਬਾਰੇ ਸਮਝ ਜਾਂਦਾ ਹੈਗਾ, ਪਰ ਫੇਰ ਵੀ ਇੱਕ ਪੁੱਤ ਹੋਣ ਦੇ ਨਾਤੇ ਫੇਰ ਵੀ ਦਿਲ ਭਰਦਾ। ਸਭ ਤੋਂ ਵੱਡੀਆਂ ਗੱਲਾਂ, ਆਪ ਰਾਤ ਨੂੰ ਪਹਿਰਾ ਦਿੰਦਾ, ਗੱਡੀ ਦੇ ਵਿੱਚ ਪਹਿਰਾ ਦੇਣਾ ਨਾ ਬਈ ਤੂੰ ਸਾਰੀ ਰਾਤ ਪਹਿਰਾ ਦਿੰਦਾ, ਸਾਰੀ ਰਾਤ ਗੱਡੀ 'ਚ ਬਹਿ ਕੇ ਬੋਲਦਾ, ਤੇ ਵੀ ਤੁਸੀਂ ਇੰਨਾ ਕੁਝ ਕਰ ਰਹੇ ਹੋ। ਪਰ ਇੱਕ ਗੱਲ ਕਹਿੰਦੇ ਵੀ ਜਿੰਨੇ ਕੁ ਜੋ ਕਰੇ ਵੀ ਅਸੀਂ ਹੈਗੇ ਵੀ ਤੁਹਾਡੇ ਨਾਲ ਸਾਰੀ ਉਮਰ ਖੜਾਂਗੇ। ਪਹਿਲੀ ਗੱਲ ਤਾਂ ਪ੍ਰਮਾਤਮਾ ਆਪਾਂ ਨੂੰ ਉਹ ਦਿਨ ਲੈ ਕੇ ਨਹੀਂ ਆਉਂਦਾ, ਭਰੋਸਾ ਰੱਖਿਓ, ਕਿਉਂਕਿ ਭਰੋਸਾ ਰੱਖਿਓ, ਕਿਉਂਕਿ ਬਾਈ ਪ੍ਰਮਾਤਮਾ ਨੂੰ ਆਪਾਂ ਸਾਰੇ ਸੱਚੇ ਦਿਲੋਂ ਮੰਨਦੇ ਹਾਂ। ਸਾਰੇ ਤੜਕੇ ਉੱਠਦੇ ਆ, ਸ਼ਾਮ ਨੂੰ ਉੱਠਦੇ ਆ, ਅਰਦਾਸ ਕਰਦੇ ਆ ਵੀ ਸਾਡਾ ਸਾਨੂੰ ਲੀਡਰ ਸਲਾਮਤ ਚਾਹੀਦਾ।
ਬਿੱਲੇ ਬਾਈ, ਇਹ ਨਾ ਸਿਰਫ ਇੱਕ ਚੀਜ਼ ਮੈਂ ਤਾਂ ਸੋਚ ਕੇ ਮਤਲਬ ਕਿ ਉੱਠ ਕੇ ਤੁਰਦੇ ਆ ਵੀ ਯਾਰ ਜਿਹੜੀ ਚਲੋ ਆਪਣਾ ਹੁਣ ਦਿਨ ਵੀ ਚਲੋ ਆਪਣੇ ਕਿਹੜੇ ਚੱਲ ਰਹੇ ਹਨਾ, ਸ਼ਹਾਦਤਾਂ ਦੇ ਦਿਨ ਚੱਲ ਰਹੇ ਆ ਯਾਰ, ਤੇ ਭੇੜ ਕੁਦਰਤੀ ਮੰਨ ਲਓ ਇਹ ਕੁਦਰਤੀ ਭਿੜਿਆ ਹਨਾ ਯਾਰ।
ਹਾਂਜੀ ਹਾਂ, ਕੁਦਰਤੀ ਭਿੜੇ।
ਜਦੋਂ ਆਪਣੇ ਵਾਸਤੇ ਆਪਾਂ ਦੇਖੀਏ ਤਾਂ ਵੀ ਉਹ ਨਿੱਕੇ ਨਿੱਕੇ ਬੱਚੇ ਯਾਰ ਆਪਣੀਆਂ ਪੱਗਾਂ ਵਾਸਤੇ ਜਾਂ ਮੰਨ ਲਓ ਆਪਣੀਆਂ ਇੱਕ ਵੱਖਰੀ ਪਛਾਣ ਵਾਸਤੇ ਯਾਰ ਇੱਕ ਨਿੱਕੇ ਨਿੱਕੇ ਬੱਚਿਆਂ ਨੇ ਮੰਨ ਲਓ, ਤੇ ਆਪਣਾ ਤਾਂ ਯਾਰ ਫੇਰ ਵੀ ਬਹੁਤ ਅੱਗੇ ਲੰਘ ਗਿਆ ਹਨਾ, ਆਪਾਂ ਤਾਂ ਫੇਰ ਸਿਆਣੇ ਹੋ ਗਏ ਆ। ਹੁਣ ਮੈਂ ਜੇ ਇਹ ਗੱਲ ਨੂੰ ਕਹਾਂ ਵੀ ਯਾਰ ਨਹੀਂ ਨਹੀਂ ਮੇਰਾ ਬਾਪੂ ਤਾਂ ਪਿੱਛੇ ਆ ਜੇ ਹਨਾ, ਯਾਰ ਉਹ ਮੈਂ ਕਿਵੇਂ ਕਰ ਸਕਦਾ ਹਨਾ। ਬਾਕੀ ਜਿਹੜੀ ਗੱਲ ਆ ਨਾ ਵੀਰੇ, ਬੂਸਟ ਜਿਹੜੀ ਚੀਜ਼ ਦਾ ਮਿਲਦਾ ਕਿ ਹੁਣ ਯਾਰ ਜਿੱਦਾਂ ਤੁਸੀਂ ਭਰਾ ਲਾ ਲਓ ਹਨਾ, ਇੱਕ ਸਿਰਫ ਇੱਕ ਗੱਲ ਕਰਕੇ ਕਹਿ ਦੇਣਾ ਯਾਰ ਵੀ ਹਾਂ ਬਾਈ ਯਾਰ ਅਸੀਂ ਤੇਰੇ ਨਾਲ ਆ ਹਨਾ, ਜਾਂ ਮੰਨ ਲਓ ਵੀ ਅਸੀਂ ਯਾਰ ਤੁਹਾਡੇ ਨਾਲ ਖੜੇ ਆ, ਉਹ ਚੀਜ਼ ਬਾਈ ਜਦੋਂ ਅੰਦਰੋਂ ਆ ਜਾਂਦੀ ਹੈ ਨਾ ਤੇ ਯਾਰ ਉਹ ਚੀਜ਼ ਐਂ ਲੱਗਦਾ ਯਾਰ ਵੀ ਇਹ ਕੁਰਬਾਨੀ ਆ ਨਾ ਜਿਹੜੀ, ਇਹ ਕੁਰਬਾਨੀ ਕਿਤੇ ਜਾਇਆ ਨਹੀਂ ਜਾਊਗੀ ਹਨਾ। ਜਿਹੜਾ ਇਹ ਪਰਿਵਾਰ ਬਣ ਗਿਆ ਜਾਂ ਮੰਨ ਲਓ ਇਮੋਸ਼ਨ ਜਿਹੜਾ ਲੋਕਾਂ ਦਾ ਹਨਾ, ਜਿਹੜਾ ਪ੍ਰਧਾਨ ਜੀ ਦੇ ਨਾਲ ਆ, ਇੰਨੀਆਂ ਜ਼ਿਆਦਾ ਜਿਹੜੀਆਂ ਅਰਦਾਸਾਂ ਹਨਾ, ਅਰਦਾਸ ਤਾਂ ਮਤਲਬ ਕਿ ਇੱਕ ਵੀ ਉਨੀ ਹੁੰਦੀ ਹੈ ਤੇ ਉਹ ਵੀ ਹਨਾ, ਤੇ ਹੁਣ ਤਾਂ ਸਾਰਾ ਪੰਜਾਬ ਸਾਰਾ ਇੰਡੀਆ ਅਰਦਾਸਾਂ ਕਰੀ ਜਾਂਦਾ
ਜਿੱਥੋਂ ਤੱਕ ਕਿਸਾਨ ਬੈਠਾ ਹਰ ਇੱਕ ਬੰਦਾ ਅਰਦਾਸ ਕਰ ਰਿਹਾ ਵੀਰ ਮੇਰੇ, ਘਰ ਦੇ ਵੀ ਹਰ ਇੱਕ ਅਰਦਾਸ ਕਰ ਰਿਹਾ ਕਿ ਗੁਰੂ ਘਰ 'ਚ ਅਰਦਾਸ ਹੋ ਰਹੀ ਆ, ਹਰ ਇੱਕ ਗਰੁੱਪ 'ਚ ਅਰਦਾਸ ਹੋ ਰਹੀ ਆ ਵੀ ਡੱਲੇਵਾਲ ਸਾਹਿਬ ਚੜ੍ਹਦੀ ਕਲਾਂ 'ਚ ਰਹਿਣ।
ਹਾਂ, ਤੇ ਉਹ ਫਿਰ ਹਾਂਜੀ
ਪਰ ਵੀਰ ਮੇਰੇ ਲੋਕਾਂ 'ਚ ਰੱਬ ਵਸਦਾ ਤੇ ਆਪਣੇ ਲੀਡਰ ਸਾਹਿਬ ਚੜ੍ਹਦੀ ਕਲਾਂ 'ਚ ਹੀ ਰਹਿਣਗੇ, ਇਹ ਆਪਾਂ ਨੂੰ ਭਰੋਸਾ ਗਾ। ਤੇ ਬਾਕੀ ਬਾਈ ਜੀ ਇੱਕ ਬੇਨਤੀ ਆ ਮੇਰੇ ਭਰਾ ਵੱਲੋਂ, ਬਾਈ ਤੁਸੀਂ ਵੀ ਕਰਦੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਉਹ ਚਾਂਜਾ ਮੈਂ ਹੋਈ
ਨਾਲੇ ਬਿੱਲੇ ਬਾਈ ਦੇਖੋ, ਜਦੋਂ ਚਲੋ ਪਿੱਛੇ ਜੇ ਦਰਖਤ ਦੀ ਐਗਜ਼ਾਮਪਲ ਲੈ ਲਈਏ ਹਨਾ, ਦਰਖਤ ਦੀਆਂ ਉੱਪਰੋਂ ਕਿੰਨੀਆਂ ਬ੍ਰਾਂਚਾਂ ਹੋ ਜਾਂਦੀਆਂ ਹਨਾ, ਝਾੜੀਆਂ ਕਿੰਨੀਆਂ ਬਣ ਜਾਂਦੀਆਂ, ਪਰ ਜਿਹੜੀ ਉਹ ਥੱਲੇ ਜੜ ਆ ਜਿਹੜੀ ਹਨਾ, ਉਹ ਜੜ ਤਾਂ ਆਪਣੀ ਇੱਕ ਹੀ ਆ।
ਇੱਕੋ ਹੀ ਕਿਸਾਨੀ।
ਤੇ ਮਿਸ਼ਨ ਆ ਜਿਹੜਾ ਮਤਲਬ ਕਹਿਣ ਦਾ ਵੀ ਮਿਸ਼ਨ ਤਾਂ ਆਪਣਾ ਸਾਰਿਆਂ ਦਾ, ਚਲੋ ਕਿਸੇ ਦਾ ਕੋਈ ਆਪਦਾ ਹੋ ਸਕਦਾ ਸਾਈਕੋਲੋਜੀ ਹਨਾ, ਕਿਸੇ ਦੀ ਕੋਈ ਹੋ ਸਕਦੀ ਹੈ, ਪਰ ਯਾਰ ਆਪਣਾ ਮੰਨ ਲਓ ਆਪਾਂ ਕਹਿੰਦੇ ਤਾਂ ਲੋਕਾਂ ਨੂੰ ਇਹੀ ਹੈ ਨਾ ਵੀ ਯਾਰ ਅਸੀਂ ਕਿਸਾਨ ਬਚਾਉਣਾ। ਯਾਰ ਹੁਣ ਆਪਣੀ ਮੰਨ ਲਓ ਵੀ ਚਲੋ ਕਿਵੇਂ ਹੀ ਲਾ ਲਓ ਆਪਣੀ ਲੜਾਈ ਕਿੰਨੀ ਸਿਰੇ ਤੇ ਲੱਗੀ ਖੜੀ ਆ ਹਨਾ, ਤੇ ਹੁਣ ਜਦੋਂ ਆਪਾਂ ਕਿਸਾਨ ਹੀ ਬਣਾਉਣਾ ਬਚਾਉਣਾ ਤੇ ਯਾਰ ਫਿਰ ਆਪਾਂ ਮਤਲਬ ਕਿ ਹੁਣ ਜਿਹੜੀ ਲੜਾਈ ਚੱਲੀ ਜਾਂਦੀ ਇਹਦੇ ਵਿੱਚ ਆਪਾਂ ਜੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਤੇ ਜਿਹੜੇ ਸਾਡੇ ਇੱਥੇ ਮੰਨ ਲਓ ਫੌਜ ਬੈਠੀ ਆ ਨਾ, ਉਹਨੂੰ ਵੀ ਹੌਸਲਾ ਮਿਲਦਾ ਵੀ ਯਾਰ ਹਾਂ ਸਾਡੇ ਬਾਕੀ ਵੀਰ ਵੀ ਜਿਹੜੇ ਰਹਿੰਦੇ ਸੀਗੇ ਉਹ ਵੀ ਆ ਗਏ। ਵੈਸੇ ਤਾਂ ਬਹੁਤ ਸਾਰਾ ਪੰਜਾਬ ਹੀ ਆ ਗਿਆ, ਪਰ ਜਿਹੜੇ ਵੀ ਥੋੜੇ ਬਹੁਤੇ ਮੇਰੇ ਵੀਰ ਰਹਿੰਦੇ ਆ ਨਾ, ਉਹ ਵੀ ਫਿਰ ਜੇ ਆਉਣ ਤਾਂ ਯਾਰ ਦੂਜਿਆਂ ਨੂੰ ਵੀ ਹੌਸਲਾ ਮਿਲਦਾ ਉਸ ਚੀਜ਼ ਨਾਲ ਹਨਾ। ਤੇ ਆਪਾਂ ਤਾਂ ਇਹੀ ਕਹਿੰਦੇ ਆ ਕਿ ਯਾਰ ਜਿਹੜੇ ਜਿਹੜੇ ਵੀ ਰਹਿੰਦੇ ਆ ਵੀਰ ਸਾਰੇ ਜ਼ਰੂਰ ਪਹੁੰਚੋ ਹਨਾ, ਇਹੀ ਆ।
ਸਰ ਪਹੁੰਚੋ ਵੀਰ। ਤੇ ਬਾਈ ਜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਮੇਰਾ ਭਰਾ, ਤੇ ਵੀਰ ਦਾ ਹੌਸਲਾ ਗੁਰਪਿੰਦਰ ਦਾ ਵਧਾ ਕੇ ਰੱਖਿਆ ਕਰੋ। ਜਦੋਂ ਵੀ ਮਿਲਦੇ ਆ, ਠੀਕ ਆ, ਪੋਜ਼ਿਟਿਵ ਰਿਹਾ ਕਰੋ, ਨੈਗੇਟਿਵ ਨਾ ਆਇਆ ਕਰੋ, ਕਿਉਂਕਿ ਬਹੁਤ ਵੱਡੀਆਂ ਕੁਰਬਾਨੀਆਂ ਹੁੰਦੀਆਂ, ਇਹ ਕੋਈ ਕੋਈ ਦੇ ਸਕਦਾ, ਹਰ ਇੱਕ ਦੇ ਨਸੀਬ 'ਚ ਨਹੀਂ ਹੁੰਦੀ ਤੇ ਹਰ ਇੱਕ ਨੂੰ ਦਿੱਤੀ ਵੀ ਨਹੀਂ ਜਾਂਦੀ। ਧੰਨਵਾਦ।